ਜਿਹੜਾ ਆਪਣਾ ਮਤਲਬ ਦੁਨੀਆ ਨੂੰ ਆਪਾਂ ਨਾਲ ਜੋੜ ਕੇ ਰੱਖਦਾ ਨਾ ਜੀ, ਉਹ ਆਪਣਾ ਬਿਜ਼ਨਸ ਹੈ, ਆਪਾਂ ਨੂੰ ਦੁਨੀਆ ਦੇ ਨਾਲ ਜੋੜ ਕੇ ਰੱਖਦਾ। ਤੇ ਜਿਹੜਾ ਆਪਾਂ ਨੂੰ ਘਰ ਦੇ ਪਰਿਵਾਰ ਦੇ ਨਾਲ, ਘਰ ਦੇ ਮੈਂਬਰਾਂ ਦੇ ਨਾਲ ਜੋੜ ਕੇ ਰੱਖਦਾ ਹੈਗਾ, ਉਹ ਆਪਣੇ ਇਹ ਛੋਟੇ-ਛੋਟੇ ਕੰਮ ਨੇ ਜਿਹੜੇ ਆਪਾਂ ਘਰੇਲੂ ਕਰਦੇ ਆ। ਠੀਕ ਹੈ, ਨਿੱਕੇ ਨਿੱਕੇ ਕੰਮ, ਨਿੱਕੇ ਨਿੱਕੇ ਚਾਅ, ਹਨਾ, ਇਹ ਆਪਾਂ ਨੂੰ ਘਰ ਦੇ ਕੰਮ ਨੇ ਨਾ ਜਿਹੜੇ, ਇਹ ਆਪਾਂ ਨੂੰ ਪਰਿਵਾਰ ਨਾਲ ਜੋੜ ਕੇ ਰੱਖਦੇ ਆ। ਜਦੋਂ ਮੰਨ ਲਓ ਆਪਾਂ ਪਰਿਵਾਰ ਦੇ ਵਿੱਚ ਹੈ, ਜਿਹੜਾ ਜੁਆਇੰਟ ਫੈਮਿਲੀ ਹੈ, ਜੇ ਇੱਕ ਨੇ ਕੱਪੜੇ ਧੋ ਲਏ, ਦੂਜੇ ਨੇ ਸੁੱਕਣੇ ਪਾ ਤੇ, ਇੱਕ ਨੇ ਭਾਂਡੇ ਮਾਂਜ ਲਏ, ਦੂਜੇ ਨੇ ਧੋ ਤੇ, ਇੱਕ ਨੇ ਧੋ ਤੇ ਦੂਜੇ ਨੇ ਉਹ ਚੱਕ ਕੇ ਮਤਲਬ ਰੈਂਕ ਤੇ ਲਾ ਤੇ ਉਹਨਾਂ ਨੂੰ ਸੁਕਾ ਤਾ, ਇੱਕ ਨੇ ਆਟਾ ਗੁੰਨ ਲਿਆ, ਦੂਜੇ ਨੇ ਰੋਟੀ ਬਣਾ ਲਈ। ਮਤਲਬ ਪਰਿਵਾਰ ਦੇ ਵਿੱਚ ਬੀਬੀਆਂ ਜਿਹੜੀਆਂ ਭੈਣਾਂ ਹੁੰਦੀਆਂ ਨੇ, ਇਹ ਜਿਹੜੇ ਨਿੱਕੇ ਨਿੱਕੇ ਕੰਮ ਹੁੰਦੇ ਆ ਨਾ, ਇਹ ਇਕੱਲਾ ਕੰਮ ਹੀ ਨਹੀਂ ਨਿਬੜਦਾ ਆਪਣਾ। ਵੀ ਜੇ ਆਪਾਂ ਆਖੀਏ ਵੀ ਆਪਣਾ ਇਕੱਲਾ ਕੰਮ ਹੀ ਨਿਬੜਦਾ, ਇਹਦੇ ਨਾਲ ਪਿਆਰ ਵੀ ਬਣਿਆ ਰਹਿੰਦਾ, ਮੁਹੱਬਤ ਵੀ ਬਣੀ ਰਹਿੰਦੀ ਆਪਣੀ, ਹਨਾ। ਆਪਾਂ ਪਿਆਰ ਮੁਹੱਬਤ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ। ਤੇ ਨਾਲੇ ਜਿਹੜੇ ਕੰਮ ਕਰਨੇ ਆ ਨਾ, ਇਹਨਾਂ ਨੂੰ ਕੰਮਾਂ ਨੂੰ ਛੱਡੋ ਨਾ। ਤੁਸੀਂ ਜਿੰਨੇ ਮਰਜ਼ੀ ਮਤਲਬ ਭੈਣੋ ਬਿਜ਼ਨਸਮੈਨ ਬਣ ਜਾਓ, ਤੁਸੀਂ ਮਤਲਬ ਬਿਜ਼ਨਸ ਦੇ ਵਿੱਚ ਤੁਸੀਂ ਆਪਦਾ ਆਪ ਨੂੰ ਸਾਰਾ ਉਹ ਕਰ ਲਓ, ਪਰ ਫਿਰ ਵੀ ਇਹ ਛੋਟੇ ਛੋਟੇ ਕੰਮ ਨਾ ਛੱਡੋ। ਇਹ ਕੰਮ ਕਰਾਂਗੇ ਤਾਂ ਆਪਾਂ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਮੈਂਬਰਾਂ ਦੇ ਵਿੱਚ ਜੁੜੇ ਰਵਾਂਗੇ। ਜਦੋਂ ਆਪਣੇ ਮਤਲਬ ਕਿ ਇਹ ਕੰਮ ਆਪਾਂ ਘਟਾ ਦਿੰਨੀਆਂ, ਫਿਰ ਉਹ ਗੱਲ ਨਹੀਂ ਰਹਿ ਜਾਂਦੀ। ਕਿੱਥੇ ਤਾਂ ਆਪਾਂ ਕੰਮ ਕਰਦੇ ਕਰਦੇ 100 ਗੱਲ ਕਰਦੇ ਹਨਾ, ਕੱਪੜੇ ਲੈ ਕੇ ਬਹਿ ਗਈਆਂ, ਜਿਵੇਂ ਹੁਣ ਮੈਂ ਤਹਿ ਮਾਰਨ ਲੱਗੀ ਆ, ਮੈਂ ਹੁਣ ਕੱਲੀ ਐ। ਚਲੋ ਕੁੜੀਆਂ ਵਿਚਾਰੀਆਂ ਆਉਂਦੀਆਂ ਕੰਮ ਕਰਨ, ਹਨਾ, ਆਉਂਦੀਆਂ ਨੇ, ਮੇਰਾ ਬਹੁਤ ਮੈਨੂੰ ਮੇਰੇ ਲੱਗੀਆਂ ਜਿਹੜੀਆਂ ਸਹਾਰਾ ਲਾਉਂਦੀਆਂ ਨੇ, ਪਰ ਫਿਰ ਵੀ ਆਪ ਨੂੰ ਤਾਂ ਸੰਭਾਲਣੇ ਹੀ ਪੈਂਦੇ ਆ। ਮੈਂ ਕਹਿੰਦੀ ਆ ਵੀ ਇੰਨੇ ਕੁ ਸ਼ੌਂਕ ਪਾਲ ਲਓ ਤੁਸੀਂ, ਹਰ ਰੋਜ਼ ਇੱਕ ਕੰਮ ਨਵਾਂ ਕਰੋ ਤੇ ਘਰ ਮੈਂ ਕਹਿੰਦੀ ਆ ਚਮਕਣ ਲੱਗ ਜਾਂਦੇ ਨੇ ਆਪਣੇ। ਤੁਸੀਂ ਇੰਨਾ ਕੁ ਵਧੀਆ ਕੰਮ ਸਫਾਈ ਨਾਲ, ਵੈਸੇ ਤਾਂ ਸਾਰੀਆਂ ਹੀ ਸਿਆਣੀਆਂ। ਇੱਕ ਦਿਨ ਮੈਂ ਪਹਿਲਾਂ ਪਾਤਾ, ਮੈਂ ਵੀਡੀਓ ਪਾਈ ਸੀ ਇੱਕ, ਉਹਦੇ 'ਚ ਮੈਂ ਬੋਲਿਆ ਸੀਗਾ ਵੀ ਸਵੇਰੇ ਉੱਠ ਕੇ ਤੁਸੀਂ ਨਹਾ ਧੋ ਲਿਆ ਕਰੋ। ਤਾਂ ਇੱਕ ਭੈਣ ਦਾ ਕਮੈਂਟ ਸੀ, ਕਹਿੰਦੇ ਸਾਰੇ ਆਪਦੇ ਘਰੇ ਰਾਣੀਆਂ ਨੇ, ਤੁਸੀਂ ਇਕੱਲੇ ਸਿਆਣੇ ਨਹੀਂ। ਮੈਂ ਕਿਹਾ ਚਲੋ ਉਹ ਤਾਂ ਚਲੋ ਜਿਹੋ ਜਿਹਾ ਉਹਦਾ ਦਿਮਾਗ ਸੀ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਵੀ ਆਪਾਂ ਕੋਈ ਉਹਨੂੰ ਕਹੀਏ, ਮੇਰੇ ਕੋਲੇ ਨਾਂ ਵੀ <laughs> ਉਹਦਾ ਹੈਗਾ, ਪਰ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਹੁੰਦੇ, ਹਨਾ। ਮੇਰੇ ਸਿਖਾਉਣ ਦਾ ਮਤਲਬ ਇਹੀ ਹੈ ਵੀ ਜਿਹੜੀਆਂ ਬੱਚੀਆਂ ਨੇ, ਹਨਾ, ਜਿਹੜੀਆਂ ਨੇ ਹਜੇ ਆਪਦੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ, ਬਗਾਨੇ ਘਰੇ ਜਾਣਾ ਹੈ, ਮੈਂ ਉਹਨਾਂ ਨੂੰ ਇਹੀ ਕਹਿਨੀ ਆ ਵੀ ਤੁਸੀਂ ਐਡੀਆਂ ਕੁ ਸਿਆਣੀਆਂ ਬਣ ਜਾਓ, ਇੱਕ ਕਮਰਾ ਵੀ ਰੋਜ਼ ਮਤਲਬ ਰੱਖੋਗੀਆਂ ਨਾ ਸੋਚ ਦੇ ਵਿੱਚ ਵੀ ਅੱਜ ਮੈਂ ਇਸ ਕਮਰੇ ਨੂੰ ਸਵਾਰਨਾ ਹੈ, ਤਾਂ ਫਿਰ ਉਹ ਇੱਕ ਦਿਨ 'ਚ ਇੱਕ ਕਮਰਾ ਸਵਾਰਿਆ ਗਿਆ, ਦੂਜੇ ਦਿਨ ਦੂਜਾ ਸਵਾਰ ਲਿਆ, ਤੀਜੇ ਦਿਨ ਰਸੋਈ ਦਾ ਕਰ ਲਿਆ, ਚੌਥੇ ਦਿਨ ਦੂਜੇ ਕਮਰੇ ਦਾ ਕਰ ਲਿਆ, ਲੋਬੀ ਦਾ ਕਰ ਲਿਆ, ਤਾਂ ਆਪਣਾ ਘਰ ਆ ਨਾ ਜਿਹੜਾ ਮਹਿਲ ਬਣਿਆ ਰਹਿੰਦਾ, ਸੋਹਣਾ ਲੱਗਦਾ। ਜਦੋਂ ਤੁਸੀਂ ਕਮਰੇ ਦੇ ਵਿੱਚ ਜਾਣਾ ਹੈ, ਤੁਸੀਂ ਨਾ ਬੋਲੋ, ਕਮਰਾ ਬੋਲੇ ਵੀ ਹਾਂ ਵਾਕਿਆ 'ਚ ਹੀ ਮੈਂ ਸਜਿਆ ਸਵਰਿਆ ਬੈਠਾ ਹੈਗਾ। ਤੇ ਮਤਲਬ ਇਹ ਗੱਲਾਂ ਸੋਹਣੀਆਂ ਲੱਗਦੀਆਂ ਨੇ, ਹਨਾ। ਤੇ ਇਹ ਨਹੀਂ ਹੁੰਦਾ ਵੀ ਆਪਾਂ ਕੋਈ ਬਿਜ਼ਨਸ ਨੂੰ ਲੱਗ ਗਏ। ਅੱਜ ਮੇਰਾ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਟੌਪ ਤੇ ਕੰਮ ਹੈ, ਭੈਣ ਭਰਾਵਾਂ ਦਾ ਪਿਆਰ ਹੈ। ਮਤਲਬ ਕਹਿੰਦੇ ਹੁੰਦੇ ਆ ਵੀ ਜੇ ਤੁਸੀਂ ਹੋ ਨਾਲ ਮੇਰੇ ਤਾਂ ਫੇਰ ਹੀ ਮੇਰਾ ਕੰਮ ਟੌਪ ਤੇ ਆ, ਹਨਾ। ਬਹੁਤ ਕੰਮ ਹੈ ਜੀ ਮੇਰਾ, ਮੈਂ ਕਹਿੰਦੀ ਹਾਂ ਜੇ ਰਾਤ ਨਾ ਹੋਵੇ ਮੈਨੂੰ ਸੌਣਾ ਨਾ ਮਿਲੇ।
ਜੇ ਰਾਤ ਨਾ ਹੋਵੇ ਨਾ ਤਾਂ ਮੈਨੂੰ ਟਿਕਣਾ ਹੀ ਨਾ ਮਿਲੇ। ਮੈਂ ਰਾਤ ਨੂੰ ਕਿਤੇ ਜਾ ਕੇ 10 ਵਜੇ ਫ੍ਰੀ ਹੁੰਨੀ ਆ ਆਪਦੇ ਵਰਕ ਤੋਂ। ਤੁਹਾਨੂੰ ਵੀ ਪਤਾ ਵੀ ਆਲ ਵਰਲਡ ਦਾ ਹੀ ਆ, ਹਨਾ, ਆਪਣੇ ਆਲ ਇੰਡੀਆ ਦਾ, ਬਾਹਰਲੀਆਂ ਕੰਟਰੀਆਂ ਦਾ, ਸਾਰਾ ਵਾਹਿਗੁਰੂ ਦੀ ਕਿਰਪਾ ਨਾਲ। ਤੇ ਪਰ ਮੈਂ ਆਪਦਾ ਕੰਮ ਨਹੀਂ ਛੱਡਦੀ, ਕੰਮ ਨਹੀਂ ਛੱਡਦੀ, ਮੈਂ ਭੁੱਲਦੀ ਨਹੀਂ। ਤੇ ਇੱਕ ਆਪਦਾ ਮੈਂ ਟਾਈਮ ਨਹੀਂ ਭੁੱਲਦੀ। ਇੱਕ ਕਹਿੰਦੇ ਹੁੰਦੇ ਬੰਦੇ ਨੂੰ ਪਿਛੋਕੜ ਨਹੀਂ ਭੁੱਲਣੀ ਚਾਹੀਦੀ, ਪਿਛੋਕੜ ਨਾ ਕਦੇ ਵੀ ਭੁੱਲੋ। ਮੇਰੀ ਕੀ ਆਦਤ ਹੈ, ਮੈਂ ਰੋਜ਼ ਇੱਕ ਕਮਰੇ ਤੇ ਧਿਆਨ ਦਿੰਨੀ ਆ, ਚਾਹੇ ਵਿਚਾਰੀਆਂ ਕੁੜੀਆਂ ਲੱਗੀਆਂ ਵੀਆਂ ਨੇ, ਉਹ ਕਰਦੀਆਂ, ਉਹ ਮੈਨੂੰ ਔਖਾ ਨਹੀਂ ਹੋਣ ਦਿੰਦੀਆਂ, ਉਹ ਸਾਰਾ ਕੰਮ ਹੀ ਕਰਦੀਆਂ ਨੇ, ਔਖੀ ਔਖੀ ਨਹੀਂ ਮੈਨੂੰ ਹੋਣ ਦਿੰਦੀਆਂ। ਕਹਿੰਦੀਆਂ ਨਹੀਂ ਆਂਟੀ ਜੀ ਆਹ ਕੰਮ ਅਸੀਂ ਕਰਾਂਗੇ, ਨਹੀਂ ਆਂਟੀ ਜੀ ਆਹ ਕੰਮ ਅਸੀਂ ਕਰਾਂਗੇ। ਮੈਂ ਕਹਿੰਦੀ ਹਾਂ ਚੱਲ ਕੋਈ ਗੱਲ ਨਹੀਂ ਪੁੱਤ, ਕਰ ਲਓ ਤੁਸੀਂ, ਹਨਾ। ਬੱਚੀਆਂ ਨੇ ਵਿਚਾਰੀਆਂ, ਉਹ ਸਵੇਰੇ ਹੀ ਆਉਂਦੀਆਂ ਨੇ, ਆ ਕੇ ਮੇਰੇ ਕੋਲੇ ਉਹਨਾਂ ਨੂੰ 12-1 ਵੱਜ ਜਾਂਦਾ ਹੈਗਾ। ਤੇ ਮੇਰੀ ਕੀ ਆਦਤ ਹੈ, ਫਿਰ ਵੀ ਮੈਂ ਇੱਕ ਕਮਰੇ ਤੇ ਤਾਂ ਰੋਜ਼ ਆਪਦਾ ਭਾਵੇਂ ਅੱਧਾ ਘੰਟਾ ਲਾਵਾਂ, 15 ਮਿੰਟ ਲਾਵਾਂ, ਮੈਂ ਲਾ ਕੇ ਰੱਖਦੀ ਹਾਂ। ਮੈਂ ਕਹਿੰਦੀ ਹਾਂ ਵੀ ਤੁਸੀਂ ਕਾਮਯਾਬ ਹੋਣਾ ਨਾ, ਤੁਸੀਂ ਆਪਦੇ ਕੰਮ ਵੀ ਕਰੋ, ਕੰਮ ਦੇ ਨਾਲ ਨਾਲ ਘਰ ਦੇ ਕੰਮ ਵੀ ਕਰੋ, ਤੇ ਘਰ ਦੇ ਕੰਮ ਨਾਲ ਬਾਹਰ ਦੇ ਕੰਮ ਵੀ ਸੋਚੋ। ਤੁਸੀਂ ਜੋ ਤੁਹਾਡੇ ਦਿਮਾਗ ਦੇ ਵਿੱਚ ਹੈ ਤੁਸੀਂ ਉਹ ਸੋਚੋ। ਜੇ ਤੁਸੀਂ ਕਿਸੇ ਬਿਜ਼ਨਸ ਬਾਰੇ ਸੋਚਣਾ ਹੈ, ਸੋਚੋ। ਮੇਰੇ ਕਹਿਣ ਦਾ ਮਤਲਬ ਕੰਮ ਨੂੰ ਵਧਾਓ। ਆ ਮੈਂ ਤਾਂ ਹੁਣ ਕੱਪੜੇ ਇਕੱਠੇ ਕਰਦੀ ਸੀ, ਜਿਹੜੇ ਪ੍ਰੈਸ ਵਾਲੇ ਆ ਉਹ ਪ੍ਰੈਸ ਵਾਲੇ ਨੂੰ ਦੇ ਦੂੰਗੀ, ਜਿਹੜੇ ਕੋਈ ਊਂ ਸਾਂਭਣ ਵਾਲੇ ਨੇ, ਮਤਲਬ ਇੰਨਾ ਲੋੜ ਨਹੀਂ ਪੈਂਦੀ ਹਨਾ, ਉਹ ਹੁਣ ਇਕੱਠੇ ਕਰ ਲੂੰਗੀ, ਤੈਹਾਂ ਕਰ ਕਰਕੇ ਰੱਖ ਦੂੰਗੀ। ਤੇ ਭੈਣੋ ਕਰਿਆ ਕਰੋ ਕੁੜੀਓ ਕੰਮ ਹਨਾ, ਇਹੋ ਜਿਹਾ ਕੰਮ ਸਵੇਰੇ ਵਿੱਢ ਲਿਆ ਕਰੋ, ਇੱਕ ਅੱਧਾ ਸੋਚ ਲਿਆ ਕਰੋ ਵੀ ਅੱਜ ਰੋਟੀ ਬਣਾ ਲਈ, ਤੇ ਜੇ ਜਿਹਨੇ ਡਿਊਟੀ ਤੇ ਜਾਣਾ ਉਹਨੇ ਤਾਂ ਜਾਣਾ ਹੀ ਆ ਹਨਾ, ਤੇ ਚਲੋ ਜਾਣਾ ਵਿਚਾਰੀਆਂ ਨੇ ਉਹਨਾਂ ਨੇ ਵੀ, ਪਰ ਉਹ ਵੀ ਆਪਦਾ ਇੱਕ ਕਮਰੇ ਦਾ ਸੋਚ ਲਿਆ ਕਰਨ ਵੀ ਅੱਜ ਆਪਾਂ ਆਹ ਕਰਨਾ ਹੈ, ਅੱਜ ਆਪਾਂ ਉਹ ਕਰਨਾ ਹੈ, ਅੱਜ ਆਪਾਂ ਵਾਹ ਕਰਨਾ ਹੈ। ਇੰਨੇ ਨਾਲ ਪਤਾ ਕੀ ਹੈ, ਘਰ ਦੇ ਵਿੱਚ ਪਿਆਰ ਬਣਿਆ ਰਹਿੰਦਾ, ਮੁਹੱਬਤ ਬਣੀ ਰਹਿੰਦੀ ਹੈ, ਇੱਜ਼ਤ ਬਣੀ ਰਹਿੰਦੀ ਹੈ, ਨਾਲੇ ਸਾਰੇ ਘਰ ਦੇ ਚਾਹੁੰਦੇ ਨੇ, ਤੇ ਨਾਲੇ ਸੱਸ ਬਾਹਲਾ ਪਿਆਰ ਕਰੂਗੀ ਹਨਾ। ਸੱਸਾਂ ਪਿਆਰ ਕਰਦੀਆਂ ਵੀ ਮੇਰੀ ਨੂੰਹ ਸਿਆਣੀ ਬਾਹਲੀ ਹੈ। ਤੇ ਇਹੋ ਜਿਹੇ ਕੰਮ ਕਰਿਆ ਕਰੋ ਪੁੱਤ, ਸਿਆਣੀਆਂ ਬਣਿਆ ਕਰੋ ਧੀਓ, ਸਿਆਣੀਆਂ ਬਣੋਗੀਆਂ ਅੱਗੇ ਜਾ ਕੇ ਆਪਣੀ ਲਾਈਫ ਹੈ ਜਿਹੜੀ ਸੌਖੀ ਹੋ ਜਾਂਦੀ, ਆਪਣੇ ਬੱਚਿਆਂ ਤੇ ਫਿਰ ਉਹ ਅਸਰ ਪੈਣ ਲੱਗ ਜਾਂਦਾ। ਜੇ ਆਪਾਂ ਨਾ ਕਰਾਂਗੇ ਫਿਰ ਆਪਣੇ ਬੱਚੇ ਵੀ ਨਹੀਂ ਕਰਦੇ ਹਨਾ। ਜੇ ਮੇਰੀ ਵੀਡੀਓ ਚੰਗੀ ਲੱਗੀ ਮੇਰੀਆਂ ਬੱਚੀਆਂ ਨੂੰ, ਮੇਰੀਆਂ ਭੈਣਾਂ ਨੂੰ ਹਨਾ, ਬਜ਼ੁਰਗਾਂ ਨੂੰ, ਤਾਂ ਪਲੀਜ਼ ਬਹੁਤ ਸੋਹਣੇ ਸੋਹਣੇ ਕਮੈਂਟ ਕਰੋ। ਜਿਹੜੀਆਂ ਕਮੈਂਟ ਮੈਨੂੰ ਆਉਂਦੇ ਨੇ ਮੇਰੇ ਵੀਰਾਂ ਦੇ, ਭੈਣਾਂ ਦੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤਹਿ ਦਿਲ ਤੋਂ। ਬਹੁਤ ਸੋਹਣੇ ਕਮੈਂਟ ਕਰਦੇ ਆ, ਤੇ ਤੁਸੀਂ ਇਸ ਵੀਡੀਓ ਤੇ ਵੀ ਵਧੀਆ ਵਧੀਆ ਕਮੈਂਟ ਕਰਨੇ ਨੇ ਤੇ ਵੀਡੀਓ ਨੂੰ ਸ਼ੇਅਰ ਕਰਨਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ।